ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਾਮ ਵਿਖੇ ਕਿਸਾਨਾਂ ਤੇ ਨਹਿਰ ਵਿਭਾਗ ਦੇ ਠੇਕੇਦਾਰਾਂ ਦੇ ਵਿਚਾਲੇ ਵੱਡਾ ਬਵਾਦ ਹੋ ਗਿਆ ਜਦੋਂ ਰਿਆੜਕੀ ਨਹਿਰ ਨੂੰ ਚੌੜਾ ਕਰਨ ਦੇ ਕੰਮ ਦੇ ਚੱਲਦਿਆਂ ਰਸਤੇ ਤੇ ਸੜਕ ਨੂੰ ਵੀ ਬੁਰੇ ਤਰੀਕੇ ਦੇ ਨਾਲ ਪੁੱਟਿਆ ਗਿਆ। ਮਹਿਕਮੇ ਦੀ ਇਸ ਤੱਕੇਸ਼ਾਈ ਦੇ ਖਿਲਾਫ ਪਿੰਡ ਭਾਮ, ਮੂੜ ਤੇ ਹੋਰ ਪਿੰਡਾਂ ਦੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਕਾਰਨ ਠੇਕੇਦਾਰਾਂ ਨੂੰ ਕੰਮ ਵਿੱਚ ਹੀ ਰੋਕਣਾ ਪਿਆ। ਇਸ ਮੌਕੇ ਵਕਵਾ ਕਿਸਾਨ ਜਥੇਬੰਦੀਆਂ ਦੇ ਆਗੂ ਇਸ ਮੌਕੇ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਨੇ ਸੰਬੋਧਨ ਕਰਦਿਆ ਕਿ ਪਿਛਲੇ 50 ਸਾਲਾਂ ਤੋਂ ਇਹਨਾਂ ਰਸਤਿਆਂ 'ਤੇ ਹੀ ਲੋਕ ਲੰਘ ਰਹੇ ਨੇ ਪੰਚਾਇਤ ਦੇ ਵੱਲੋਂ ਪੀਡਬਲੂਡੀਓ ਪਾਕ ਦੇ ਵੱਲੋਂ ਇਹਨਾਂ ਰਸਤਿਆਂ ਨੂੰ ਪੱਕਾ ਕੀਤਾ ਹੋਇਆ ਪਰ ਇਸ ਦੇ ਬਾਵਜੂਦ ਇਹਨਾਂ ਪੱਕੀਆਂ ਸੜਕਾਂ ਤੇ ਰਸਤਿਆਂ ਨੂੰ ਫੁੱਟਿਆ ਗਿਆ ਜਿਸ ਦੇ ਚੱਲਦੇ ਹੱਦਾਂ ਦਰਜੰਤੂਬਤ ਪਿੰਡਾਂ ਦੇ ਲੋਕਾਂ ਦਾ ਲੰਘਾ ਪ੍ਰਭਾਵਿਤ ਹੋਇਆ ਤੇ ਇਹਨਾਂ ਸੜਕਾਂ ਉੱਤੇ ਸਕੂਲ ਦੀਆਂ ਬੱਸਾਂ ਵੀ ਲੰਘਦੀਆਂ ਨੇ ਤੇ ਇਹਨਾਂ ਪਰਿਵਾਰਾਂ ਨੂੰ ਆਪਣੇ ਬੱਚਿਆਂ ਨੂੰ ਸਕੂਲ ਬੱਸਾਂ ਤੱਕ ਛੱਡਣ ਦੇ ਲਈ ਹੁਣ ਕਈ ਕਿਲੋਮੀਟਰ ਤੱਕ ਦਾ ਪੈੜਾ ਤੈਅ ਕਰਨਾ ਪੈ ਰਿਹਾ ਹੈ ਤਨਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਮਸਲਾ ਹੱਲ ਨਾ ਹੋਇਆ ਤਾਂ ਵਿਭਾਗ ਨੇ ਦੁਬਾਰਾ ਰਸਤਾ ਪੁੱਟਣਾ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਤੇ ਸ਼ਹੀਰ ਗੋਬਿੰਦਪੁਰ ਤੇ ਗੁਰਦਾਸਪੁਰ ਰੋਡ ਨੂੰ ਠੱਪ ਕਰਨ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਵੇਗਾ ਇਸ ਮੌਕੇ ਪਹੁੰਚੇ ਠੇਕੇਦਾਰ ਨੇ ਵੀ ਕੋਈ ਸਹੀ ਜਵਾਬ ਨਹੀਂ ਦਿੱਤਾ ਉਸਨੇ ਸਾਰੀ ਗੱਲ ਵਿਭਾਗ ਦੇ ਉੱਤੇ ਸੁੱਟ ਦਿੱਤੀ। ਨਾਲ ਦਾ ਠੇਕੇਦਾਰ ਨਾਲ ਕੋਈ ਗੱਲਬਾਤ ਨਹੀਂ ਨਰ ਬਾਬਤ ਨਹੀਂ ਹੋਈ ਹੋਣੀ। ਇਹ ਤੁਹਾਡੇ ਪਿੰਡ ਚੋਂ ਨਹਿਰ ਕੱਢਣੀ ਆਪਾਂ ਆਓ ਜੀ ਇੱਕ ਮੀਟਿੰਗ ਕਰੀਏ ਪਿੰਡ ਨੂੰ ਸੂਚਿਤ ਕਰੀਏ ਕਿ ਆਪਾਂ ਕਰਨਾ ਕੀ ਚਾਹੁੰਦੇ ਹਾਂ। ਹੋਣਾ ਬਈ ਇਦਾਂ ਹੁੰਦਾ ਫੇਰ ਗੱਲ ਬਣਦੀ ਆ ਜਾ ਕੇ ਹਰ ਪਿੰਡ ਚ ਜਦੋਂ ਆਉਣਗੇ ਪਿੰਡ ਦਾ ਕੱਟ ਕੀਤਾ ਜਾਂਦਾ ਪੰਚਾਇਤ ਨੂੰ ਭਰੋਸੇ ਚ ਲਿਆ ਜਾਂਦਾ ਤਾਂ ਫੇਰ ਉਹ ਇੱਟ ਨੂੰ ਹੱਥ ਲਾਉਂਦੇ ਹੁਣ ਅਗਲਿਆਂ ਨੇ ਉਹ ਇੱਟ ਨੂੰ ਮੜਜ ਹੱਥ ਲਾਇਆ ਲੋਕੀ ਲੈ ਗਏ ਨੇ ਬੜੀ ਸਸਤੀ ਸਸਤੀ ਨਹੀਂ ਗਏ ਇੱਟੋ 50 60 ਸਾਦੀ ਗਲੀ ਇੱਟ ਲੋਕੀ ਲੈ ਗਈ ਲੱਗਣੀ ਕਿਤੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਮਸਲਾ ਜੋ ਰਿਆੜ ਕੀ ਰਜਬਾਹ ਤਿਆਰ ਹੋ ਰਿਹਾ ਇਹਦੇ ਪੱਕਾ ਕੀਤਾ ਜਾ ਰਿਹਾ ਉਹ ਪੱਕਾ ਇਹਦੇ ਵਿੱਚ ਦੇ ਜਿਹੜੇ ਜਿਹੜੇ ਰਸਤੇ ਆਉਂਦੇ ਉਹਨਾਂ ਨੇ ਪ੍ਰਪੋਜ਼ਲ ਦੇ ਵਿੱਚ ਲਿਖਿਆ ਹੋਇਆ ਕਿ ਰਸਤਾ ਇੱਕ ਨਾਲ ਨਾਲ 11 ਫੁੱਟ ਦਾ ਤਿਆਰ ਕਰਨਾ ਜਿਹੜਾ ਤਿਆਰ ਨਹੀਂ ਕਰ ਰਹੇ ਭਾਮਪਿੰਡ ਦੇ ਵਿੱਚ ਆ ਕਰਕੇ ਇੱਕ ਰਸਤੇ ਤੋਂ ਟਿੱਟ ਲੱਗੀ ਹੈ ਉਹ ਇੱਕ ਪੁੱਟ ਕੇ ਵੀ ਇਹਨੂੰ ਨਾਸਤ ਤਬੂਦ ਕਰ ਰਹੇ ਉਹਦੇ ਵਾਸਤੇ ਇਕੱਠੇ ਹੋ ਕੇ ਠੇਕੇਦਾਰ ਦੇ ਨਾਲ ਠੇਕਦਾਰ ਦੇ ਨਾਲ ਗੱਲਬਾਤ ਹੋਈ ਭਈ ਕਿ ਜੇ ਇਹਨੂੰ ਪੁੱਟਣਾ ਤਾਂ ਇਹਨੂੰ ਦੁਬਾਰਾ ਬਣਾ ਕੇ ਦਿੱਤਾ ਜਾਵੇ ਅੱਜ ਜੁਨੀਅਨ ਇਕੱਠੀਆਂ ਹੋਈਆਂ ਨੇ ਸਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਇਹ ਕਾਰਜ ਕੀਤਾ ਤੇ ਫਿਰ ਵੱਡੇ ਲੈਵਲ ਤੇ ਆਪਾਂ ਕਰਨਾ ਦੇ ਕਰਕੇ ਕਰਵਾਵਾਂਗੇ ਕਰਾਉਣਾ ਤਾਂ ਹੈ ਸਸੀਕਾਲ ਜੀ ਮੈਂ ਸੋਨੂ ਔਲਖ ਪ੍ਰਧਾਨਾ ਲੋਕ ਇਨਸਾਨ ਮੋਰਚਾ ਕਿਸਾਨ ਯੂਨੀਅਨ ਦਾ ਕੱਲ ਇਥੋਂ ਦੇ ਸਾਡੇ ਜਿਹੜੇ ਭਾਮ ਦੇ ਸਾਡੇ ਕਿਸਾਨ ਵੀਰ ਆ ਉਹਨਾਂ ਦਾ ਮੈਨੂੰ ਟੈਲੀਫੋਨ ਆਇਆ ਸੀਗਾ ਤੇ ਅੱਜ ਉਹਨਾਂ ਨੇ ਪਹੁੰਚਣ ਵੱਲੋਂ ਕਿਹਾ ਸੀ ਕਿ ਤੁਸੀਂ ਇੱਥੇ ਪਹੁੰਚੇ ਹੋ ਇੱਥੇ ਬੜਾ ਨੁਕਸਾਨ ਹੋ ਰਿਹਾ ਇੱਥੇ ਆ ਕੇ ਅਸੀਂ ਦੇਖਿਆ ਆ ਜਿਵੇਂ ਕਿ ਤੁਸੀਂ ਪਿੱਛੇ ਵੀ ਵੇਖ ਕੇ ਆਏ ਹੋ ਬਾਕੀ ਸਾਰੀ ਜਿਹੜੇ ਵੀਰ ਆਏ ਨੇ ਉਹਨਾਂ ਦੇ ਨਾਲ ਵੀ ਤੁਸੀਂ ਗੱਲ ਕੀਤੀ ਹੈ ਮੈਂ ਸਮਝਣਾ ਹੈ ਕਿ ਇਹ ਬਹੁਤ ਵੱਡਾ ਇੱਕ ਪਿੰਡਾਂ ਦਾ ਉਜਾੜਾ ਕੀਤਾ ਜਾ ਰਿਹਾ ਹੈ ਇੱਕ ਤੇ ਇਹਦੇ ਵਿੱਚੋਂ ਮਿੱਟੀ ਕੱਢ ਕੇ ਨਹਿਰ ਦੇ ਵਿੱਚੋਂ ਇਹ ਹਾਈਵੇ ਦੇ ਵਿੱਚ ਹੀ ਜਾ ਰਹੀ ਹੈ ਤੇ ਜਿਹੜੀਆਂ ਇੱਟਾਂ ਇਹ ਵੀ ਜਿਹੜੇ ਜਿਨ੍ਹਾਂ ਨੇ ਠੇਕਾ ਲਿਆ ਆ ਜਾਂ ਮੈਕਮੇ ਵਾਲੇ ਆ ਇਹ ਵੀ ਵੇਚੀ ਜਾ ਰਿਹਾ ਹੁਣ ਤੁਸੀਂ ਇੱਥੋਂ ਤੁਸੀਂ ਤੁਸੀਂ ਅੰਦਾਜ਼ਾ ਲਾਓ ਕਿ ਆ ਜਿਹੜਾ ਜਿਹੜੀ ਇਹ ਅੱਗੇ 30 40 ਡੇਰੇ ਆ 30 40 ਡੇਰੇ ਆ ਉਹਨਾਂ ਨੂੰ ਇਹ ਗਲੀ ਜਾਂਦੀ ਜਿਹੜੇ ਕੱਚੇ ਇੱਟਾਂ ਦੀ ਜਿਹੜੀ ਸੜਕ ਜਾਂਦੀ ਹੈ ਰੋਜ਼ ਬੱਚੇ ਸਕੂਲ ਜਾਂਦੇ ਆ ਬੱਚਿਆਂ ਦੇ ਸਕੂਲ ਦੇ ਪੇਪਰ ਵੀ ਨਾਲੇ ਨੇੜੇ ਆ ਰਹੇ ਆ ਉਹਨਾਂ ਸਵੇਰੇ ਵੀ ਜਾਣਾ ਉਹਨਾਂ ਸ਼ਾਮ ਨੂੰ ਵੀ ਆਉਣਾ ਤੇ ਇਹ ਇਹਨੇ ਇਹ ਕਹਿੰਦੇ ਆ ਕਿ ਅਸੀਂ ਇੱਟਾਂ ਵੀ ਪੁੱਟ ਦੇਣੀ ਆ ਮਿੱਟੀ ਵੀ ਪਾ ਦੇਣੀ ਆ ਤੇ ਇਹ ਇਹਨੂੰ ਚੌੜੀ ਵੀ ਕਰ ਦੇਣਾ ਜੇ ਚੌੜੀ ਕਰਦੇ ਆ ਤੇ ਇਹ ਤੁਸੀਂ ਦੇਖੋ ਵੀ ਇੱਥੇ ਤੱਕ ਅੱਧ ਤੱਕ ਤੇ ਇਹ ਚੌੜੀ ਕਰਕੇ ਉਹਨੂੰ ਲੈ ਆਉਣਗੇ ਤੇ ਅੱਗੇ ਫੋਰੈਸਟ ਡਿਪਾਰਟਮੈਂਟ ਦਾ ਆ ਉਹ ਰੋਕਿਆ ਉਹ ਵੀ ਨਹੀਂ ਵੜਦੇ ਤੇ ਫਿਰ ਇਹ ਲੋਕਾਂ ਦਾ ਲਾਂਘਾ ਕਿਦਾਂ ਬਣੂਗਾ ਹਾਂਜੀ ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ ਗੰਨੇ ਦਾ ਵੀ ਸੇਜਨ ਦਾ ਲੋਕ ਆਪਣੀਆਂ ਟਰਾਲੀਆਂ ਵੀ ਲੈ ਕੇ ਜਾਣੀ ਆਪਣੀ ਫਸਲ ਵੀ ਲੈ ਕੇ ਜਾਣੀ ਆਮ ਲਾਂਗਾ ਬੰਦ ਹੋ ਗਿਆ ਆਮ ਲਾਂਗਾ ਜਿਹੜਾ ਉਹ ਬੰਦ ਹੋ ਗਿਆ ਉਹਦੇ ਬਾਰੇ ਕੁਝ ਨੇ ਕੋਈ ਸੋਚਿਆ ਹੀ ਨਹੀਂ ਕਿ ਲੋਕਾਂ ਦਾ ਬਣੂਗਾ ਕੀ ਤੇ ਠੇਕੇਦਾਰ ਕਹਿੰਦੇ ਆ ਵੀ ਤੁਸੀਂ ਰਾਹ ਕਿਉਂ ਬਣਾਇਆ ਨਹਿਰ ਤੇ ਨਹੀਂ ਜੀ ਇਹ ਨਹਿਰ ਦਾ ਰਸਤਾ ਦੇ ਅੱਜ ਦਾ ਥੋੜਾ ਬਣਿਆ ਹੈ ਨਹਿਰਾਂ ਦੇ ਰਸਤੇ ਦੇ ਬੜੇ ਥਿਰਾਂ ਦੇ ਬਣੇ ਬਕਾਇਦਾ ਕਾਰਟ ਪਾਣ ਕਰਕੇ ਬਣੇ ਰਸਤੇ ਨਹਿਰਾਂ ਦੇ ਹੈ ਨਹੀਂ ਕਿ ਲੋਕਾਂ ਦੇ ਆਵਾਜਾਈ ਵਾਸਤੇ ਆਏ ਹੋਇਆ ਵਾ ਕੱਠ ਭੀ ਜਿਹੜਾ ਸੂਆ ਵਾ ਇਨੂੰ ਇਹ ਵੱਡਾ ਕਰ ਰਹੇ ਆ ਤੇ ਚਲੋ ਗਵਰਨਮੈਂਟ ਦੇ ਕੰਮ ਆ ਕਰਨ ਪਰ ਸੰਗਤ ਨੂੰ ਤੰਗੀ ਆ ਰਹੀ ਆ ਕਿ ਜਿਹੜੀਆਂ ਪਟੜੀਆਂ ਇੱਟਾਂ ਲੱਗੀਆਂ ਵਧੀਆ ਬਣਾਈਆਂ ਲੋਕਾਂ ਦੇ ਆਉਣ ਜਾਣ ਨਾਲ ਲੋਕਾਂ ਦੀਆਂ ਬਹਿਕਾਂ ਆ ਇੱਥੇ ਲੋਕੀ ਰਾਤ ਬਰਾਤੇ ਜਾਂਦੇ ਆ ਆਉਂਦੇ ਆ ਗੰਨਾ ਕੱਢਦੇ ਆ ਆਪਣੀਆਂ ਗੱਡੀਆਂ ਲੈ ਕੇ ਆਉਂਦੇ ਆ ਇਹ ਰਸਤਾ ਸਾਰਾ ਇਹਨਾਂ ਨੇ ਬੰਦ ਕਰ ਦਿੱਤਾ ਲੋਕਾਂ ਦਾ ਮੋਟਰਸਾਈਕਲ ਵੀ ਨਹੀਂ ਲੰਘਦਾ ਪਿਛਲੇ ਪਾਸੇ ਜਿੱਥੋਂ ਸ਼ੁਰੂ ਕੀਤਾ ਤੇ ਹੁਣ ਉਹ ਰਾਹ ਬੰਦ ਹੋਣ ਕਰਕੇ ਲੋਕ ਤੰਗ ਆ ਵੀ ਅਸੀਂ ਜਾਣਾ ਕਿੰਦੀਆਂ ਲੰਘਣਾ ਕਹਿੰਦੀ ਆ ਲਾਦੇ ਸਾਰੀ ਸ਼ਕਤ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤੇ ਤੇ ਇਹ ਮਸਲਾ ਇਹ ਹੈ ਜੀ ਸਾਡੇ ਜਿਹੜੇ ਰਸਤੇ ਨੇ ਨਹਿਰ ਦੇ ਨਾਲ ਰਸਤੇ ਬਣੇ ਨੇ ਤੇ ਨਹਿਰ ਬਣਾਉਣ ਦੇ ਨਾਂ ਤੇ ਇਹ ठेकेदार ਜਿਹੜੇ ਰਸਤੇ ਆ ਘੁਰਦਪੁਰਦ ਕਰੀ ਜਾ ਰਹੇ ਨੇ ਤੇ ਨਹਿਰ ਦੇ ਉੱਤੇ ਜਿਹੜਾ ਸਾਡਾ ਰਸਤਾ ਆ ਪਿਛਲੇ 50 ਸਾਲਾਂ ਤੋਂ ਕੱਚਾ ਹੈ ਉਹਦੇ ਉੱਤੇ ਹੁਣ ਇੱਟ ਲੱਗੀ ਆ ਇੱਟ ਵੀ ਗਵਰਨਮੈਂਟ ਸਰਕਾਰ ਪੰਜਾਬ ਸਰਕਾਰ ਦੀ ਲੱਗੀ ਹੋਈ ਆ ਉਹ ਜਿਹੜੀ ਏਟਿਆ ਤੇ ਰਸਤਾ ਸਾਰਾ ਉਹ ਖੁਰਦਪੁਰ ਤੋਂ ਹੋ ਜਾਉਣ ਜਾ ਰਿਹਾ ਅਸੀਂ ਸਾਡੀ ਠੇਕੇਦਾਰਾਂ ਨੂੰ ਔਰ ਇਹਨਾਂ ਦੇ ਮਹਿਕਮੇ ਨੂੰ ਇਹੋ ਹੀ ਨਹਿਰੀ ਮਹਿਕਮੇ ਨੂੰ ਇਹੋ ਹੀ ਬੇਨਤੀ ਆ ਵੀ ਸਾਨੂੰ ਜਿੱਧਾ ਦਾ ਰਸਤਾ ਸਾਡਾ ਜੀ ਇਹਨਾਂ ਢਾਉਣਾ ਵੀ ਹੈ ਤੇ ਇਹ ਰਸਤਾ ਸਾਨੂੰ ਉਦਾਂ ਦਾ ਬਰਕਰਾਰ ਬਣਾ ਕੇ ਦੇਣਾ ਉਦਾਂ ਏਟ ਲਗਾ ਕੇ ਦੇਣਾ ਹੁਣ ਹਾਲ ਦੀ ਘੜੀ ਤੇ ਅਸੀਂ ਠੇਕੇਦਾਰ ਨੂੰ ਇਹ ਕਿਹਾ ਵੀ ਇਤੋਂ ਜਦੋਂ ਵੀ ਤੁਸੀਂ ਆਉਣਾ ਵਾ ਸਾਡੇ ਪੁੱਛੇ ਤੋਂ ਬਿਨਾਂ ਇੱਥੇ ਕੰਮ ਨਹੀਂ ਕਰਨਾ ਕਿਉਂਕਿ ਜੀ ਅੱਜ 100 ਬੰਦਾ ਕੱਲ ਨੂੰ ਇੱਥੇ 1000 ਵੀ ਹੋ ਸਕਦਾ ਕਿਸਾਨ ਜੂਨੀਅਰ ਵਾਲੇ ਵੀ ਸਾਰੇ ਆਏ ਨੇ ਇਹ ਪਿੰਡਾਂ ਰੁਕਿਆ ਘਰਾਂ ਨੇ ਰੁਕਿਆ ਕੀ ਕੀ ਕਹਿੰਦੇ ਰਸਤਾ ਕਰਦੇ ਬੈ ਨਹਿਰ ਦੀ ਪਲਟੀ ਆ ਸਰਕਾਰੀ ਜਗਾ ਨਹਿਰ ਦੀ ਪੱਟੀ ਨਹਿਰ ਦੀ ਪਲਟੀ ਆ ਵੀਰੇ ਸਰਕਾਰੀ ਆ ਬੂ ਜਮੀਨੀ ਜ਼ਮੀਨ ਤਾਂ ਐ ਨਹੀਂ ਕਹਦੀਏ ਧੱਕਾ ਕਰ ਰਹੇ ਆ ਪਕਾ ਰਾਹ ਬਣਾਈ ਇਹਨਾਂ ਲੋਕਾਂ ਰਾਹ ਗਲਤੀ ਕਿਉਂ ਬਣਾਇਆ ਇਹਨਾਂ ਗਲਤ ਹੋ ਗਾ ਆਪਣਾ ਗਲਤ ਕਹਿੰਦੇ ਆ ਹਾਂਜੀ ਮੌਕਾ ਦੇਖਣ ਦਾ ਕੰਮ ਜੀ ਰੁਕਿਆ ਗਿਆ ਤੇ ਪਲਟੀ ਹੈ ਨਹਿਰ ਦੀ ਇੱਟਾਂ ਲੱਗੀਆਂ ਹੋਈਆਂ ਉੱਤੇ ਤਾਂ ਕਰਕੇ ਸਾਡਾ ਰਸਤਾ ਬੰਦ ਹੁੰਦਾ ਉਹਨਾਂ ਕੰਮ ਬੰਦ ਕਰਾਦਾ ਚਾਰ ਦਿਨ ਮੇਰੇ ਰਸਤਾ ਬਣਾਉਂਗਾ ਰਸਤਾ ਬਣੂ ਕੱਚੀ ਪੱਦੀ ਬਣੂ ਪਰ ਲੋਕਾਂ ਨੂੰ ਪੱਕਾ ਕਰਨਾ ਹੁੰਦਾ ਯਾਰ ਮਹਿਕਮੇ ਜਾਣੇ ਲੋਕਾਂ ਨੂੰ ਖਰਚਾ ਕੀ ਹੈ ਲੋਕਾਂ ਨੂੰ ਇਹ ਵੀ ਸਾਨੂੰ ਬਲਾਕ ਨਹੀਂ ਦਿੱਤਾ ਜਾਣਾ ਜੇ ਮੰਨ ਲਓ ਮੰਨ ਨਹੀਂ ਖੜ ਰਹੇ ਉਹਨਾਂ ਦਾ ਇਹ ਕਿੱਟਾਂ ਲੱਗੀਆਂ ਹੋਈਆਂ ਉਹਨਾਂ ਦੀਆਂ ਤੁਸੀਂ ਮਹਿਕਮੇ ਨੂੰ ਜਾਣੂ ਕਰਾਏ ਇਹਦੇ ਬਾਰੇ ਹਾਂ ਕਰਾਂ ਜੀ ਆ ਪਾਦੀਆਂ ਵੀਡੀਓ ਪਾਦੀਆਂ ਫੋਟੋ ਪਾਦੀ ਬੋਲੇ ਕਰਦੇ ਗੱਲ ਆਉਣੇ ਆ ਜੀ